ਮਿਕਸ ਫੀਲਿੰਗ ਹੈ ਆ ਵੀ ਇੱਕ ਚੰਗੇ ਸਾਥੀਆਂ ਨਾਲ ਇੱਕ ਟੀਮ ਨਾਲੋਂ ਜਿਹਦੇ ਨਾਲ ਸਵੇਰੇ ਦੁਪਹਿਰੇ ਸ਼ਾਮ ਉਹ ਉਹ ਕਰਦੇ ਸੀ ਜਿਹੜਾ ਹਰ ਪਲਾਨ ਕਰਦੇ ਸੀ ਹਰ ਮੁਸ਼ਕਲ ਨੂੰ ਹਰ ਕ੍ਰਾਈਮ ਨੂੰ ਕਿਵੇਂ ਟ੍ਰੇਸ ਕਰਨਾ ਹਰ ਐਜੀਟੇਸ਼ਨ ਨੂੰ ਕਿਵੇਂ ਡੀਲ ਕਰਨਾ ਤੇ ਉਹ ਉਹਦੇ ਬਾਰੇ ਗੱਲ ਕਰਦੇ ਸੀ ਤੇ ਅੱਜ ਉਹ ਪੱਖ ਛੱਡ ਕੇ ਅੱਜ ਦੂਜੇ ਪਾਸੇ ਜਿਹੜੇ ਰਿਟਾਇਰਡ ਸੀਨੀਅਰ ਅਫਸਰ ਬੜੇ ਆਪਦੇ ਆਪਦੇ ਲਾਈਫ 'ਚ ਕਾਮਯਾਬ ਹੈ ਉਹਨਾਂ ਦੇ ਨਾਲ ਰਲਣ ਜਾ ਰਹੇ ਹਾਂ ਇੱਕ ਮਿਕਸੀ ਫੀਲਿੰਗ ਹੈ ਤੇ ਇਹਨੂੰ ਕਹਿ ਸਕਦੇ ਆਂ ਵੀ ਇਹਦੇ ਚ ਜੱਗ ਜੰਕਸ਼ਨ ਰੇਲਾਂ ਦਾ ਇੱਕ ਰੇਲ ਆਵੇ ਤੇ ਇੱਕ ਜਾਵੇ ਜੇ ਇਹ ਦਸਤੂਰ ਬਣਿਆ ਹੋਇਆ ਦੁਨੀਆ ਦਾ ਕਿ ਇਹ ਜਿਹੜਾ ਉਹਦੇ ਵਿੱਚੋਂ ਜੇ ਸਟੇਸ਼ਨ ਵਿਲਾ ਹੋਊਗਾ ਤਾਂ ਅਗਲੇ ਜਾਣੇ ਆਉਣਗੇ ਇਸ ਕਰਕੇ ਇਹਨੂੰ ਬੜੇ ਹੀ ਪੋਜ਼ਿਟਿਵ ਬੜੀ ਸੈਜ ਦੇ ਨਾਲ ਤੇ ਜਿਵੇਂ ਸਾਰੀ ਲਾਈਫ ਪਹਿਲਾਂ ਮੇਰੀ ਉਹ ਚੱਲਦੀ ਰਹੀ ਐ ਤੇ ਉਹ ਜਿਹੜੀ ਮੇਰੀ ਸਟਰੈਂਥ ਹਮੇਸ਼ਾ ਹੀ ਰਹੀ ਐ ਜਿਹੜੀ ਮੇਰੀ ਟੀਮ ਐ ਉਹ ਉਹ ਮੇਰੀ ਸਟਰੈਂਥ ਰਹੀ ਐ ਤੇ ਅੱਜ ਵੀ ਮੈਨੂੰ ਲੱਗਦਾ ਉਮੇ ਹੈ ਵੀ ਹਮੇਸ਼ਾ ਹੀ ਮੇਰੀਆਂ ਵੈਲਿਊਜ਼ ਅਨਾਲ ਰਹਿਣਗੀਆਂ ਜਿਵੇਂ ਜਿਸ ਢੰਗ ਨਾਲ ਮੈਂ ਮਤਲਬ ਆਮ ਤੌਰ ਤੇ ਸਿਲੈਕਟਡ ਫਿਊ ਦਾ ਐਸਐਸਪੀ ਹੋਣ ਦੀ ਬਜਾਏ ਸਿਲੈਕਟਡ ਫਿਊ ਦਾ ਡੀਆਈਜੀ ਹੋਣ ਦੀ ਸਿਲੈਕਟਡ ਫਿਊ ਦਾ ਕਮਿਸ਼ਨਰ ਹੋਣ ਦੀ ਬਜਾਏ ਆਮ ਲੋਕਾਂ ਦਾ ਐਸਐਸਪੀ ਡੀਆਈਜੀ ਕਮਿਸ਼ਨਰ ਬਣ ਕੇ ਵਿਚਰਨ ਦੀ ਕੋਸ਼ਿਸ਼ ਕੀਤੀ ਮੈਨੂੰ ਲੱਗਦਾ ਵੀ ਜਿਹੜੇ ਉਸੇ ਹੀ ਢੰਗ ਦੇ ਨਾਲ ਅੱਗੇ ਵੀ ਇਵੇਂ ਲੋਕਾਂ ਦੇ ਵਿੱਚ ਵਿੱਚ ਬਲੱਡ ਦੀ ਗੱਲ ਕਰੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਮਸਟੇਜ ਨੂੰ ਬੜਾ ਮਰ ਗਈ ਇਮੋਸ਼ਨ ਵੀ ਹੋਏ ਉਸ ਸੀਜ਼ਨ ਨੂੰ ਦੇਖ ਕੇ ਸੱਚੀ ਨਹੀਂ ਇਹ ਤਾਂ ਇਹ ਤਾਂ ਮੰਨਣਾ ਹੀ ਚਾਹੀਦਾ ਜੀ ਖਾਕੀ ਬਲੱਡ ਹੈ ਸਾਡੇ ਚ ਖਾਕੀ ਜਿਹੜੇ 37 ਸਾਲ ਮੈਂ ਤਾਂ ਇੱਕ ਜ਼ਿੰਮੇਵਾਰ ਦਾ ਬੇਟਾ ਹਾਂ ਤੇ ਜੇ ਨੌਕਰੀ ਨਾ ਮਿਲਦੀ ਹੁੰਦੀ ਅੱਜ ਮੰਡੀ ਦੇ ਵਿੱਚ ਕਣਕ ਦੀ ਢੇਰੀ ਤੇ ਬੈਠਾ ਬਾਪੂ ਵਾਈ ਕਰਦਾ ਤੇ ਸ਼ਾਇਦ ਕਣਕ ਤਲਾ ਰਿਆ ਹੁੰਦਾ ਇਹ ਜਿਹੜੀ ਪਛਾਣ ਮਨਦੀਪ ਸਿੰਘ ਸਿੱਧੂ ਕੁਛ ਵੀ ਜਿਹੜੀ ਕਿਸ਼ ਪਛਾਣ ਹੈ ਮੇਰੇ ਬੈਜ ਨੇ ਮੈਨੂੰ ਦਿੱਤੀ ਹੈ ਜਿਹੜਾ ਬੈਜ ਮੈਂ ਲਾਇਆ ਉਹਨੇ ਦਿੱਤੀ ਹੈ ਇਸ ਕਰਕੇ ਇਹ ਪਛਾਣ ਦੀ ਕਦਰ ਜਿੱਥੇ ਮੈਂ ਰੋਜੀ ਰੋਟੀ ਮੇਰੀ ਰਹੀ ਹਮੇਸ਼ਾ ਹੀ 37 ਸਾਲ ਮੈਂ ਪੁਲਿਸ ਦੀ ਨੌਕਰੀ ਨੂੰ ਆਪਣੀ ਰੋਜੀ ਰੋਟੀ ਮੰਨ ਕੇ ਚੱਲਿਆ ਹਰ ਲੋਕ ਭਲੇ ਦੇ ਕੰਮ ਲਈ ਉਹ ਕੋਸ਼ਿਸ਼ ਕੀਤੀ ਜਿੱਥੇ ਪਬਲਿਕ ਵੈਲਫੇਅਰ ਮੁਲਾਜ਼ਮਾਂ ਦਾ ਵੈਲਫੇਅਰ ਜਾਂ ਟੀਮ ਵਰਕ ਦੇ ਨੂੰ ਤਰਜੀਹ ਦਿੱਤੀ ਰਿਟਾਇਰਮੈਂਟ ਰਿਟਾਇਰਮੈਂਟ ਹਾਂਜੀ ਅਗਲਾ ਜ਼ਿੰਦਗੀ ਵੀ ਤੁਸੀਂ ਐਕਟਿਵ ਰਹੇ ਹੋ ਪਹਿਲਾਂ ਸੋਸ਼ਲ ਤੌਰ ਤੇ ਵੀ ਰਹੇ ਹੋ ਇਹ ਨੌਕਰੀ ਤੇ ਅੱਗੇ ਤੁਸੀਂ ਐਵੇਂ ਦਾ ਸਾਰਾ ਲੱਗਦਾ ਮੈਨੂੰ ਤੁਸੀਂ ਨਹੀਂ ਇਹ ਇਹਦੇ ਚ ਜਿਹੜੀ ਗੱਲ ਇਹ ਪਟਿਆਲੇ ਦੀ ਪ੍ਰੈਸ ਬਹੁਤ ਹੀ ਮੇਰੇ ਕਲੋਜ਼ ਆ ਜਿਵੇਂ ਸੰਗਰੂਰ ਬਰਨਾਲਾ ਹੋਰ ਪ੍ਰੈਸ ਕਲੋਜ਼ ਹੈ ਨਾ ਤੇ ਪਟਿਆਲੇ ਵਾਲੀ ਸਭ ਤੋਂ ਕਲੋਜ਼ ਆ ਮੈਂ ਸਭ ਨੂੰ ਸ਼ਾਮ ਨੂੰ ਤੁਹਾਡੇ ਨਾਲ ਸਾਰੇ ਨਾਲ ਸਲਾਹ ਕਰੂੰਗਾ ਉਹਨਾਂ ਚਿਰ ਕਿਸੇ ਨੂੰ ਦੱਸਿਓ ਵੀ ਨਾ ਵੀ ਅੱਗੇ ਮੈਨੂੰ ਜ਼ਿੰਦਗੀ ਚ ਕੀ ਕਰਨਾ ਚਾਹੀਦਾ ਜੋ ਤੁਹਾਡੇ ਸੁਝਾਅ ਦੇ ਮੁਤਾਬਕ ਉਹੀ ਕੰਮ ਕਰਾਂਗੇ ਜਿਹੜਾ ਤੁਸੀਂ ਕਹਤਾ ਜਿੱਥੇ ਮжоਰਟੀ ਵੋਟ ਪਾਵਾਂਗੇ ਜਿਹੜੇ ਤੁਸੀਂ ਕਹੋਗੇ ਉਹੀ ਮੈਂ ਕੰਮ ਕਰੂੰਗਾ